ਜਿਨ੍ਹਾਂ ਨਾਲ ਅਸੀਂ ਮਿਲੇ ਵੀ ਨਹੀਂ ਹੁੰਦੇ, ਜਿਨ੍ਹਾਂ ਦੀਆਂ ਫੋਟੋਆਂ ਦੇਖੀਆਂ ਹੁੰਦੀਆਂ ਨੇ, ਉਹ ਸੁਪਨਿਆਂ ਦੇ ਵਿੱਚ ਆਉਂਦੇ ਨੇ। ਤਾਂ ਅੰਧ ਵਿਸ਼ਵਾਸ ਨਾਲ ਵੀ ਜੋੜਿਆ ਜਾਂਦਾ ਜੀ, ਸਾਨੂੰ ਯਾਦ ਦਿਲਾਉਂਦੇ ਨੇ ਸਾਡੀਆਂ ਚੀਜ਼ਾਂ ਜਿਹੜੀਆਂ ਅਸੀਂ ਭੁੱਲੇ ਹੋਏ ਆ। ਤਾਂ ਵੱਡੇ ਸਾਡੇ ਬੋਲ ਹੀ ਦਿੰਦੇ ਨੇ ਹਮੇਸ਼ਾ ਕਿ ਤੁਹਾਡੇ ਪਿਤਾ ਜੀ ਦੀ ਵੀ ਜੇ ਸੁਪਨੇ ਦੇ ਵਿੱਚ ਤੁਹਾਨੂੰ ਯਾਦ ਆ ਰਹੀ ਹੈ ਤਾਂ ਤੁਸੀਂ ਉਹ ਚੀਜ਼ ਨਹੀਂ ਪੂਰੀ ਕੀਤੀ, ਉਹ ਚੀਜ਼ ਪੂਰੀ ਹੋਏਗੀ, ਫਿਰ ਸੁਪਨੇ ਤੁਹਾਡੇ ਜਿਹੜੇ ਨੇ ਨਹੀਂ ਆਉਣਗੇ ਇਸ ਤਰ੍ਹਾਂ ਦੇ। ਇਹ ਅੰਧ ਵਿਸ਼ਵਾਸ ਨਾਲ ਵੀ ਜੋੜ ਸਕਦੇ ਆਪਾਂ?
ਸੋ ਪਹਿਲਾ ਇਹਦਾ ਇੱਕ ਦੋ ਪਾਰਟਸ ਨੇ ਤੁਹਾਡੇ ਕੁਐਸਚਨ ਦੇ। ਪਹਿਲਾ ਪਾਰਟ ਇਹ ਹੈਗਾ ਕਿ ਸਾਡੇ ਸੁਪਨਿਆਂ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਜਾ ਚੁੱਕੇ ਹੁੰਦੇ ਨੇ ਜਾਂ ਜਿਹੜੇ ਲੋਕ ਮਰ ਚੁੱਕੇ ਨੇ ਜਾਂ ਜਿਨ੍ਹਾਂ ਦੀਆਂ ਅਸੀਂ ਸਿਰਫ ਤਸਵੀਰਾਂ ਹੀ ਦੇਖੀਆਂ ਨੇ। ਸੋ ਇਸ ਤਰ੍ਹਾਂ ਹੈ ਕਿ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਬਾਰੇ ਲੋਕਾਂ ਨੇ ਗੱਲ ਕੀਤੀ ਜਾਂ ਉਹਨਾਂ ਦੀ ਸਾਡੀ ਕੋਈ ਬਚਪਨ ਦੀ ਯਾਦ ਹੈਗੀ ਹੈ ਜਾਂ ਕਿਸੇ ਦੇ ਗ੍ਰੈਂਡ ਪੇਰੈਂਟਸ ਹੀ ਨੇ, ਜਿਵੇਂ ਮੇਰੇ ਗ੍ਰੈਂਡ ਪੇਰੈਂਟਸ ਹੈਗੇ ਨੇ, ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ 2002 ਦੇ ਅੰਦਰ ਮੇਰੇ ਗ੍ਰੈਂਡ ਪੇਰੈਂਟਸ ਦੀ। ਸੋ ਉਹ ਮੇਰੇ ਸੁਪਨੇ 'ਚ ਕਦੀ-ਕਦੀ ਆਉਂਦੇ ਨੇ। ਸੋ ਇਹ ਚੀਜ਼ ਬਹੁਤ ਨਾਰਮਲ ਆ ਕਿ ਕੋਈ ਸਾਡੇ ਸੁਪਨੇ ਵਿੱਚ ਆ ਰਿਹਾ ਜਾਂ ਮੇਰੇ ਗ੍ਰੈਂਡਫਾਦਰ ਨੇ ਕੋਈ ਗੱਲ ਮੈਨੂੰ 2001 ਚ ਕਹੀ ਜਾਂ 1999 ਦੇ ਅੰਦਰ ਮੈਨੂੰ ਕੋਈ ਗੱਲ ਕਹੀ, ਉਹ ਗੱਲਾਂ ਮੈਨੂੰ ਹੋ ਸਕਦਾ ਮੇਰੀ ਅਨਕੌਂਸ਼ੀਅਸ ਦੇ ਵਿੱਚ ਹੋਣ। ਮੇਰੇ ਗ੍ਰੈਂਡਫਾਦਰ ਨੇ ਹੋ ਸਕਦਾ ਉਦੋਂ ਮੈਨੂੰ ਕਿਹਾ ਹੋਵੇ, ਬੇਟਾ, ਜਦੋਂ ਮੇਰੀ ਮੌਤ ਹੋਏਗੀ ਉਸ ਤੋਂ ਬਾਅਦ ਫਲਾਨ ਗੁਰਦੁਆਰੇ ਦੇ ਅੰਦਰ ਜਾ ਕੇ ਤੁਸੀਂ ਪਾਠ ਕਰ ਲਿਓ। ਸੋ ਉਹ ਚੀਜ਼ ਮੈਨੂੰ ਅਗਰ ਸੁਪਨੇ ਦੇ ਵਿੱਚ ਆ ਰਹੀ ਹੈ, ਸੋ ਸਾਇੰਟੀਫਿਕਲੀ ਅਗਰ ਮੈਂ ਇਸ ਚੀਜ਼ ਨੂੰ ਐਨਾਲਿਸਿਸ ਕਰਾਂ ਤੇ ਉਹ ਮੇਰੀ ਅਨਕੌਂਸ਼ੀਅਸ ਦੇ ਵਿੱਚ ਉਹ ਗੱਲ ਸੀਗੀ। ਸੈਕਿੰਡ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਨਾਲ ਹੋਰ ਚੀਜ਼ਾਂ ਬਹੁਤ ਅਟੈਚਡ ਹੁੰਦੀਆਂ ਨੇ, ਜਿਵੇਂ ਡਿਸਪਲੇਸਮੈਂਟਸ ਹੈਗੀਆਂ ਨੇ, ਜਿਵੇਂ ਅਸੀਂ ਕਿਸੇ ਦੇ ਨਾਲ ਅਟੈਚਡ ਫੀਲਿੰਗ ਕਿਸੇ ਦੂਸਰੇ ਦੇ ਉੱਤੇ ਅਸੀਂ ਪ੍ਰੋਜੈਕਟ ਕਰਦੇ ਹਾਂ, ਪ੍ਰੋਜੈਕਸ਼ਨਸ ਹੈਗੀਆਂ ਨੇ, ਡਿਸਪਲੇਸਮੈਂਟਸ ਹੈਗੀਆਂ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਹੁਤ ਕੰਪਲੈਕਸ ਨੇ ਡ੍ਰੀਮ ਐਨਾਲਿਸਿਸ ਦੇ ਅੰਦਰ। ਦੂਸਰਾ ਜਿਹੜਾ ਹੈਗਾ, ਦੂਸਰਾ ਐਸਪੈਕਟ ਸੀਗਾ ਤੁਹਾਡਾ ਕਿ ਅੰਧ ਵਿਸ਼ਵਾਸ। ਸੋ ਕੋਈ ਕਹਿ ਦਿੰਦਾ ਹੈ ਜੀ ਤੁਸੀਂ ਉੱਥੇ ਜਾ ਕੇ ਅਗਰ ਕਿਸੇ ਦੀ ਡੈਥ ਹੋਈ ਹੈ ਜੀ, ਉੱਥੇ ਸੋਨੇ ਦੀ ਮੂਰਤੀ ਭੇਟ ਕਰ ਆਓ ਜਾਂ ਤੁਸੀਂ ਜਾ ਕੇ ਉੱਥੇ ਪ੍ਰਸ਼ਾਦ ਕਰਾਓ ਜਾਂ ਫਲਾਨ ਜਗ੍ਹਾ ਤੇ ਤੁਸੀਂ ਜਾ ਕੇ ਇਹ ਚੀਜ਼ਾਂ ਕਰ। ਸੋ ਉਹਨਾਂ ਦਾ ਕੋਈ ਇਸ ਤਰ੍ਹਾਂ ਕਿ ਕੋਈ ਸਿਗਨਲ ਰੱਬ ਵੱਲੋਂ ਆ ਰਿਹਾ ਸਾਨੂੰ ਜਾਂ ਕਿਸੇ ਨੇ ਸਾਨੂੰ ਕੁਝ ਕਿਹਾ, ਇਸ ਤਰ੍ਹਾਂ ਦਾ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਤਾਲੁਕ ਜਾਂ ਕੋਈ ਇੰਟਰ ਰਿਲੇਸ਼ਨ ਇਹਨਾਂ ਚੀਜ਼ਾਂ ਦਾ ਹੈਗਾ। ਸਾਨੂੰ ਇਹਨਾਂ ਅੰਧ ਵਿਸ਼ਵਾਸਾਂ ਦੇ ਉੱਤੇ ਜ਼ਰੂਰ ਸੋਚਣਾ ਪਏਗਾ ਕਿ ਅਸੀਂ ਇਹਨਾਂ ਦੇ ਉੱਤੇ ਐਕਟ ਅਪੌਨ ਕਰਨਾ ਹੈ ਕਿ ਨਹੀਂ ਕਰਨਾ। ਪਰ ਡ੍ਰੀਮਸ ਜਿਹੜੀਆਂ ਨੇ, ਇਹ ਰੋਡ ਟੂ, ਜਿਵੇਂ ਮੈਂ ਪਹਿਲਾਂ ਵੀ ਕਿਹਾ, it is a road to your unconscious. So ਤੁਸੀਂ ਆਪਣੀ ਅਨਕੌਂਸ਼ੀਅਸ ਨੂੰ ਜ਼ਰੂਰ ਸਮਝੋ, ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਅਨਕੌਂਸ਼ੀਅਸ ਆ ਉਹ ਤੁਹਾਨੂੰ ਕੀ ਕਹਿ ਰਹੀ ਹੈ, ਜਾਂ ਤੁਸੀਂ ਜਿਹੜੀਆਂ ਅਨਫੁਲਫਿਲਡ ਗੱਲਾਂ ਕੋਈ ਤੁਹਾਡੇ ਪੇਰੈਂਟਸ ਦੀਆਂ ਜਾਂ ਤੁਹਾਡੇ ਬਜ਼ੁਰਗਾਂ ਦੀਆਂ ਕੋਈ ਹੈਗੀਆਂ ਨੇ, ਜਿਹੜੇ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਹੋ ਸਕਦਾ ਤੁਹਾਨੂੰ ਪਰੇਸ਼ਾਨ ਕਰ ਰਹੀਆਂ ਹੋਣ, ਉਹਨਾਂ ਬਾਰੇ ਜ਼ਰੂਰ ਸੋਚੋ ਔਰ ਕਿਸ ਤਰੀਕੇ ਉਹਦੀ ਆਪੂਰਤੀ ਕੀਤੀ ਜਾ ਸਕਦੀ ਹੈ, ਕਿਸ ਤਰੀਕੇ ਕਈ ਲੋਕ ਕਹਿ ਦਿੰਦੇ ਆ ਜੀ ਉਹਨਾਂ ਦੀ ਰੂਹ ਕਿਸ ਤਰੀਕੇ ਖੁਸ਼ ਹੋਏਗੀ, ਉਹ ਤੁਸੀਂ ਸੋਚ ਸਕਦੇ ਹੋ ਉਹਦੇ ਬਾਰੇ, ਪਰ ਅੰਧ ਵਿਸ਼ਵਾਸ ਨੂੰ ਇਹਦੇ ਨਾਲ ਪਲੀਜ਼ ਨਾ ਅਟੈਚ ਕਰੋ।
ਤੇ ਡਾਕਟਰ ਸਾਹਿਬ, ਜਿਸ ਵੇਲੇ ਇਹ ਵੀ ਸੁਣਨ ਚ ਆਉਂਦਾ ਕਿ ਸਾਨੂੰ ਸੁਪਨੇ ਜਿਹੜੇ ਨੇ ਸੰਕੇਤ ਦਿੰਦੇ ਨੇ, ਜਿਵੇਂ ਕਿ ਸੱਪ ਦਾ ਸੁਪਨੇ ਦੇ ਵਿੱਚ ਆਉਣਾ, ਸੋਚਿਆ ਜਾਂਦਾ ਮਾੜਾ ਵੀ ਹੁੰਦਾ ਤੇ ਭਲਾ ਵਧੀਆ ਵੀ ਹੁੰਦਾ, ਤੇ ਆਹ ਸੱਪ ਆਏਗਾ ਤਾਂ ਬਹੁਤ ਵਧੀਆ ਹੋਏਗਾ, ਪੈਸੇ ਮਿਲਣ ਵਾਲੇ ਨੇ, ਇਸ ਤਰ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਜਿਵੇਂ ਕਿ ਸੰਕੇਤ ਹੁੰਦੇ ਨੇ ਜਿਹੜੇ ਸੁਪਨੇ ਦਾ ਸਾਨੂੰ, ਜਾਂ ਰੂਹ ਦਾ ਨਜ਼ਰ ਆਉਣਾ, ਜਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਸੰਕੇਤ ਦਿੱਤੇ ਜਾਂਦੇ, ਇਹ ਸੱਚ ਹੁੰਦਾ ਨਹੀਂ?
ਦੇਖੋ, ਮੈਂ ਬਾਰ-ਬਾਰ ਇਹ ਗੱਲ ਕਹਿ ਚੁੱਕਾ ਕਿ ਇਹ ਤੁਹਾਡੇ ਅਨਕੌਂਸ਼ੀਅਸ ਡਿਜ਼ਾਇਰਸ, ਤੁਹਾਡੇ ਅਨਕੌਂਸ਼ੀਅਸ ਫੀਅਰਸ ਹੁੰਦੇ ਨੇ ਜਿਹੜੇ ਤੁਹਾਨੂੰ ਸੁਪਨੇ ਦੇ ਰੂਪ ਵਿੱਚ ਦਿਸਦੇ ਨੇ। ਸੋ ਇਹਨਾਂ ਨੂੰ ਬਹੁਤ ਜ਼ਿਆਦਾ ਕੋਈ ਮੀਨਿੰਗ ਅਟੈਚ ਕਰਨਾ, ਹਾਂ ਤੁਸੀਂ ਜ਼ਰੂਰ ਆਪਣੇ ਸਾਈਕੋਲੋਜੀ ਬਾਰੇ ਔਰ ਆਪਣੀ ਸੋਚ ਵਿਚਾਰਧਾਰਾ ਬਾਰੇ ਜ਼ਰੂਰ ਚੀਜ਼ ਨੂੰ ਡਿਸਕਸ ਕਰਕੇ ਕਿਸੇ ਜਿਹੜਾ ਜਿਹੜਾ ਬੰਦਾ ਡ੍ਰੀਮ ਐਨਾਲਿਸਿਸ ਕਰਦਾ ਹੈ ਜਾਂ ਜਿਹੜਾ ਕੋਈ ਸਾਈਕੋਲੋਜਿਸਟ ਡ੍ਰੀਮ ਐਨਾਲਿਸਿਸ ਕਰਦਾ, ਤੁਸੀਂ ਉਹਦੇ ਬਾਰੇ ਸਮਝ ਜ਼ਰੂਰ ਸਕਦੇ ਹੋ। ਪਰ ਜੇ ਇਹਦੇ ਨਾਲ ਕੋਈ ਅੰਧ ਵਿਸ਼ਵਾਸੀ ਗੱਲ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕਿ ਪੈਸੇ ਮਿਲਣਗੇ ਜਾਂ ਕੁਝ ਇਸ ਤਰ੍ਹਾਂ ਦਾ ਹੋਏਗਾ, ਤਾਂ ਉਹ ਚੀਜ਼ਾਂ ਮੈਂ ਜਿਵੇਂ ਹੁਣੇ ਵੀ ਕਿਹਾ ਕਿ ਅੰਧ ਵਿਸ਼ਵਾਸ ਵਾਲੀਆਂ ਗੱਲਾਂ ਨੇ, ਉਹ ਚੀਜ਼ਾਂ ਜ਼ਰੂਰੀ ਨਹੀਂ ਕਿ ਪੂਰੀਆਂ ਹੋਣਗੀਆਂ ਤੁਹਾਡੀਆਂ।
ਹੂੰ ਹੂੰ
ਸੋ ਉਹ ਇੱਕ ਸੁਪਨਾ ਹੈ, ਉਹਦੇ ਅੰਦਰ ਜਿਹੜੀ ਜਿਹੜੀ ਚੀਜ਼ ਹੋ ਰਹੀ ਹੈ ਉਹਦਾ ਤੁਹਾਡੀ ਆਪਣੀ ਸਾਈਕੋਲੋਜੀ ਔਰ ਆਪਣੀ ਸਾਈਕੀ ਦੇ ਨਾਲ ਜ਼ਰੂਰ ਤਾਲੁਕ ਹੈਗਾ, ਤੁਹਾਡੀ ਆਪਣੀ ਅਨਕੌਂਸ਼ੀਅਸ ਨਾਲ ਜ਼ਰੂਰ ਤਾਲੁਕ ਹੈਗਾ। ਪਰ ਉਹਦਾ ਕਿਸੇ ਹੋਰ ਐਕਸਟਰਨਲ ਫੈਕਟਰ ਦੇ ਨਾਲ ਉਹਨੂੰ ਜੋੜਨਾ ਜਾਂ ਇਹ ਚੀਜ਼ ਸੋਚਣਾ ਕਿ ਕਿਸੇ ਅੰਧ ਵਿਸ਼ਵਾਸ ਨਾਲ ਉਹਨੂੰ ਜੋੜ ਲਈਏ, ਮੇਰੇ ਖਿਆਲ ਨਾਲ ਉਹ ਚੀਜ਼ ਨੂੰ ਆਪਾਂ ਅਵੋਇਡ ਹੀ ਕਰੀਏ ਤੇ ਬੈਟਰ।
ਇਹ ਡਾਕਟਰ ਸਾਹਿਬ, ਪਰ ਇਹ ਵੀ ਹੁੰਦਾ ਨਾ ਜ਼ਿਆਦਾਤਰ, ਮੰਨ ਲਓ ਮੈਂ ਅੱਜ ਸਾਰਾ ਦਿਨ ਪਾਣੀ ਦੇ ਨੇੜੇ ਨਹੀਂ ਗਿਆ, ਪਰ ਸੁਪਨਾ ਆ ਰਿਹਾ ਜੀ ਮੈਂ ਡੁੱਬ ਰਿਹਾ, ਮੈਂ ਹਵਾ ਦੇ ਵਿੱਚ ਉੱਡਿਆ ਨਹੀਂ ਏ, ਮੈਨੂੰ ਸੁਪਨਾ ਆ ਰਿਹਾ ਜੀ ਮੈਂ ਹਵਾ ਦੇ ਵਿੱਚ ਉੱਡਦਾ ਪਿਆ। ਇਹ ਫਿਰ ਕਿਵੇਂ ਤਾਲਮੇਲ ਬਿਠਾਉਂਦਾ ਹੈ ਸਾਡਾ ਮਾਈਂਡ?
ਸੋ ਇਸ ਤਰ੍ਹਾਂ ਹੈ, ਇਹਦੇ ਚ ਡ੍ਰੀਮ ਪ੍ਰੋਸੈਸ ਜਿਹੜਾ ਹੁੰਦਾ ਔਰ ਡ੍ਰੀਮ ਐਨਾਲਿਸਿਸ ਦੀ ਜਿਵੇਂ ਗੱਲ ਕੀਤੀ, ਇਹਦੇ ਅੰਦਰ ਬਹੁਤ ਹੀ ਕੰਪਲੈਕਸ ਇਹ ਡ੍ਰੀਮ ਐਨਾਲਿਸਿਸ ਹੁੰਦਾ। ਜਿਵੇਂ ਤੁਹਾਡਾ ਮਨ ਕਰ ਰਿਹਾ, ਤੁਸੀਂ ਉੱਡੇ ਨਹੀਂ ਹੋ, ਪਰ ਤੁਹਾਡਾ ਮਨ ਕਰ ਰਿਹਾ ਕਿ ਤੁਸੀਂ ਬਾਹਰ ਕਿਸੇ ਦੇਸ਼ 'ਚ ਵਸਣਾ ਚਾਹੁੰਦੇ ਹੋ, ਤੁਹਾਡੇ ਮਨ ਦੀ ਇੱਛਾ ਹੈ, ਤੁਹਾਨੂੰ ਇੱਕ ਉਦਾਹਰਨ ਦੇ ਰਿਹਾ। ਔਰ ਤੁਹਾਡੇ ਮਨ ਦੀ ਇੱਛਾ ਹੈਗੀ ਹੈ ਔਰ ਤੁਹਾਡਾ ਸਮਝ ਲਓ ਵੀਜ਼ਾ ਨਹੀਂ ਹੈਗਾ ਜਾਂ ਵੀਜ਼ਾ ਤੁਹਾਡਾ ਆਇਆ ਨਹੀਂ ਹੈ। ਸੋ ਐਂ ਲੱਗਦਾ ਕਿ ਜਿਵੇਂ ਸੁਪਰ ਸਿੰਘ ਉੱਡ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲਾ ਗਿਆ ਸੀਗਾ, ਉਹ ਫਿਲਮ ਤੋਂ ਇਨਫਲੂਐਂਸ ਤੁਹਾਡੀ ਸੋਚ ਕਿਤੇ ਨਾ ਕਿਤੇ ਹੋਏਗੀ ਜਾਂ ਕਿਤੇ ਉਹ ਚੀਜ਼ ਉਹ ਦੇਖੀ ਹੋਏਗੀ, ਸੁਪਰਮੈਨ ਦੇਖਿਆ ਹੋਏਗਾ। ਸੋ ਸਾਡਾ ਮਨ ਕਰਦਾ ਹੈ ਕਿ ਹਾਂ ਬਈ ਮੈਂ ਫਲਾਨ ਜਗ੍ਹਾ ਤੇ ਚਲੇ ਜਾਵਾਂ, ਮੈਂ ਉੱਡ ਕੇ ਚਲਾ ਜਾਵਾਂ। ਸੋ ਉਹ ਤੁਹਾਡੇ ਡ੍ਰੀਮ ਐਨਾਲਿਸਿਸ ਦੇ ਵਿੱਚ ਜਾਂ ਤੁਹਾਨੂੰ ਉਹ ਚੀਜ਼ ਦੇ ਬਾਰੇ ਆਭਾਸ ਹੋ ਜਾਏਗਾ ਕਿ ਹਾਂ ਤੁਹਾਡੀ ਸੋਚ ਸੀ ਪਹਿਲਾਂ ਇਸ ਤਰੀਕੇ ਦੀ ਕਿਸੇ ਨਾਲ, ਔਰ ਤੁਹਾਡੀ ਕਿਸੇ ਹੱਦ ਤੱਕ ਇਹ ਚੀਜ਼ ਸੀਗੀ ਕਿ ਮੈਂ ਵੀ ਕਿਸੇ ਦੂਸਰੀ ਜਗ੍ਹਾ ਤੇ ਜਾਣਾ ਚਾਹੁੰਦਾ, ਜਾਂ ਕੋਈ ਕਿਸੇ ਰਿਸ਼ਤੇਦਾਰ ਨੂੰ ਮੇਰੀ ਲੋੜ ਆ, ਮੈਂ ਉੱਥੇ ਜਾਣਾ ਚਾਹੁੰਦਾ, ਜਾਂ ਮੇਰੀ ਆਪਣੀ ਇੱਛਾ ਹੈਗੀ ਹੈ ਕਿ ਮੈਂ ਫॉर that matter ਕਿ ਮੈਂ ਅਮਰੀਕਾ ਦੇ ਵਿੱਚ ਰਿਪੋਰਟਰ ਹੋਵਾਂ।
ਜੀ।
ਸੋ ਉਹ ਸੋਚ ਅਗਰ ਆਏਗੀ ਤਾਂ ਉਹ ਥਾਟ ਪ੍ਰੋਸੈਸ ਉਸ ਤਰ੍ਹਾਂ ਚੱਲੇਗਾ ਔਰ ਉਹ ਕਿਤੇ ਨਾ ਕਿਤੇ ਡ੍ਰੀਮ 'ਚ ਤੁਹਾਨੂੰ ਉਹ ਚੀਜ਼ ਦਿਖੇਗੀ। ਦੂਸਰੀ ਤੁਸੀਂ ਗੱਲ ਕੀਤੀ ਡੁੱਬਣ ਵਾਲੀ, ਸੋ ਉਹਦੇ ਅੰਦਰ ਵੀ ਹੈਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਪਾਣੀ ਦੇ ਨਜ਼ਦੀਕ ਗਏ ਹੋਈਏ ਸਾਡੀ ਜੇ ਥਾਟ ਇਸ ਤਰ੍ਹਾਂ ਦੀ ਹੈਗੀ ਹੈ, ਸਾਡੀ ਸੋਚ ਅਗਰ ਡਰ ਵਾਲੀ ਹੈ, ਫੀਅਰ ਹੈਗਾ, ਸਾਨੂੰ ਮਰਨ ਦਾ ਫੀਅਰ ਹੈ ਜਾਂ ਡੁੱਬਣ ਦਾ ਫੀਅਰ ਹੈ, ਜਾਂ ਅਸੀਂ ਕਿਸੇ ਨੂੰ, ਜਾਂ ਤੁਸੀਂ ਫੋਰ ਐਗਜ਼ਾਮਪਲ ਖਬਰ ਹੀ ਕੀਤੀ ਕਿਤੇ, ਕਿਸੇ ਨੂੰ ਇਹ ਖਬਰ ਕੀਤੀ ਕਿ ਫਲਾਨ ਜਗ੍ਹਾ ਦੇ ਉੱਤੇ ਕੋਈ ਬੰਦਾ ਡੁੱਬ ਕੇ ਉਹਦੀ ਡੈਥ ਹੋ ਗਈ, ਸੋ ਉਹ ਚੀਜ਼ ਤੁਹਾਡੇ ਮਾਈਂਡ ਨੂੰ ਔਰ ਤੁਹਾਡੇ ਸੋਚ ਨੂੰ ਇਨਫਲੂਐਂਸ ਜ਼ਰੂਰ ਕਰੇਗੀ। ਸੋ ਉਹ ਇਨਫਲੂਐਂਸ ਜਿਹੜਾ ਹੈਗਾ, ਉਹ ਸਾਡੇ ਡ੍ਰੀਮਸ ਦੇ ਵਿੱਚ ਦਿਖ ਸਕਦਾ।
ਮਤਲਬ ਸੋਚ ਸਾਡੀ ਜਿਹੜੀ ਹੈ, ਉਹੀ ਰਾਤ ਨੂੰ ਸਾਡੇ ਸੁਪਨਿਆਂ ਨਾਲ ਜੁੜ ਜਾਂਦੀ ਹੈ।
ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਨਕੌਂਸ਼ੀਅਸ ਜਿਹੜੀ ਹੈਗੀ ਹੈ ਸਾਡੀ ਅਨਕੌਂਸ਼ੀਅਸ ਬਹੁਤ, ਅਗਰ ਸਾਡੀ ਕੌਂਸ਼ੀਅਸ ਨੂੰ ਅਸੀਂ 15% ਗਿਣਦੇ ਹਾਂ ਤੇ ਬਾਕੀ 85% ਆਫ the thought process ਜਿਹੜਾ ਤੁਹਾਡਾ ਹੈਗਾ ਔਰ ਤੁਹਾਡੀ ਸਾਈਕੀ ਹੈਗੀ ਔਰ ਤੁਹਾਡਾ ਮਾਈਂਡ ਹੈਗਾ, ਉਹ ਅਨਕੌਂਸ਼ੀਅਸ ਹੈ। ਤੁਸੀਂ ਸੋਚੋ, ਜਿਹੜੀ ਅਸੀਂ ਰੋਜ਼ ਦਿਨਚਰਿਆ ਕਰਦੇ ਹਾਂ ਜਾਂ ਦਿਨ ਦਿਨ ਦੇ ਵਿੱਚ ਜੋ ਚੀਜ਼ਾਂ ਕਰਦੇ ਹਾਂ, ਫੋਰ ਐਗਜ਼ਾਮਪਲ ਮੈਂ ਅਗਰ ਤੁਹਾਨੂੰ ਇੱਕਦਮ ਪੁੱਛ ਲਵਾਂ ਕਿ ਤੁਹਾਡੀ ਤੀਜੀ ਕਲਾਸ ਦੇ ਅੰਦਰ ਤੁਹਾਡੇ ਮੈਥ ਦੇ ਟੀਚਰ ਕੌਣ ਸੀਗੇ, ਇੱਕਦਮ ਨਹੀਂ ਯਾਦ ਆਏਗਾ।
ਨਹੀਂ ਆਏਗਾ।
ਪਰ ਉਹ ਤੁਹਾਡੀ ਅਨਕੌਂਸ਼ੀਅਸ ਹੈਗਾ, ਕਿਉਂਕਿ ਤੁਸੀਂ ਪੜ੍ਹੇ ਹੋ ਉੱਥੇ, ਤੁਸੀਂ ਟਾਈਮ ਬਿਤਾਇਆ, ਉਹ ਤੁਹਾਡੀ ਅਨਕੌਂਸ਼ੀਅਸ ਦੇ ਵਿੱਚ ਚਲਾ ਜਾਂਦਾ ਹੈ। ਇਸ ਪ੍ਰੋਸੈਸ ਨੂੰ ਅਸੀਂ ਰਿਪਰੈਸ਼ਨ ਕਹਿੰਦੇ ਹਾਂ। ਯਾਨੀ ਕਿ ਉਹ ਰਿਪਰੈਸ ਹੋ ਕੇ ਸਾਡੇ ਕਿਤੇ ਸਾਡੇ ਬ੍ਰੇਨ ਦੇ ਅੰਦਰ ਪਿਆ ਹੈ। ਜਿਵੇਂ ਸਾਡੇ ਕੰਪਿਊਟਰ ਦੇ ਅੰਦਰ ਰੈਮ ਹੁੰਦੀ ਹੈ, ਜਿਸ which is called rapid access memory, ਜਿਹੜੀ ਕਿ ਸਾਡੇ ਹੁਣ ਕੰਪਿਊਟਰ ਨੂੰ ਚਲਾ ਰਹੀ ਹੈ। ਔਰ ਇੱਕ ਚੀਜ਼ ਹੁੰਦੀ ਹੈ ਹਾਰਡ ਡਰਾਈਵ। ਹਾਰਡ ਡਰਾਈਵ ਜਿਹੜੀ ਹੈਗੀ ਹੈ, ਉਹਦੇ ਚ ਬਹੁਤ ਸਾਰੀ, ਜਿਸ ਤਰ੍ਹਾਂ ਸਾਡਾ ਫੋਨ ਵੀ ਹੈਗਾ, ਤਾਂ ਫੋਨ ਦੀ ਜਿਹੜੀ ਰੈਮ ਹੈਗੀ ਹੈ, ਉਹ ਤੁਹਾਡੀ 8 ਜਾਂ 10 ਹੋਏਗੀ ਜਾਂ 12 ਹੋਏਗੀ, ਪਰ ਤੁਹਾਡੀ ਜਿਹੜੀ ਇਹਦੇ ਚ ਹਾਰਡ ਡਰਾਈਵ ਹੈਗੀ ਹੈ, ਉਹ ਤੁਹਾਡੀ ਹੋ ਸਕਦਾ 512 GB ਹੋਵੇ। ਸੋ ਹਾਰਡ ਡਰਾਈਵ ਨੂੰ ਆਪਾਂ ਦੇਖ ਸਕਦੇ ਹਾਂ ਕਿ ਉਹ ਅਨਕੌਂਸ਼ੀਅਸ ਹੈ, ਉਹਨੂੰ ਸਾਨੂੰ ਐਕਸੈਸ ਕਰਨਾ ਪੈਂਦਾ, ਫਾਈਲ ਖੋਲ੍ਹਣੀ ਪੈਂਦੀ ਹੈ, ਫੋਲਡਰ ਖੋਲ੍ਹਣਾ ਪੈਂਦਾ। ਪਰ ਜੇ ਅਸੀਂ ਰੂਟੀਨ ਦਾ ਕੋਈ ਕੰਮ ਕਰ ਰਹੇ ਹਾਂ, ਕਾਲ ਅਟੈਂਡ ਕਰ ਰਹੇ ਹਾਂ, ਮੈਸੇਜ ਪੜ੍ਹ ਰਹੇ ਹਾਂ, ਸੋ ਉਹ ਰੈਮ ਦੇ ਥਰੂ ਹੋ ਰਿਹਾ ਹੈਗਾ। ਸੋ ਰੈਮ ਨੂੰ ਅਗਰ ਐਨਾਲੋਜੀ ਲਈਏ, ਰੈਮ ਕੌਂਸ਼ੀਅਸਨੈਸ ਆ ਤੇ ਜਿਹੜੀ ਤੁਹਾਡੀ ਹਾਰਡ ਡਰਾਈਵ ਹੈ, ਉਹ ਤੁਹਾਡੀ ਅਨਕੌਂਸ਼ੀਅਸ ਹੈਗੀ ਹੈ। ਸੋ ਤੁਸੀਂ ਸੋਚ ਸਕਦੇ ਹੋ ਕਿ ਅਨਕੌਂਸ਼ੀਅਸ ਕਿੰਨੀ ਵੱਡੀ ਹੈ।
ਜੀ ਜੀ
ਸੋ ਕੋਈ ਫਾਈਲ ਤੁਹਾਨੂੰ ਯਾਦ ਵੀ ਨਹੀਂ ਹੋਏਗੀ, ਪਰ ਤੁਹਾਡੀ ਡਰਾਈਵ ਦੇ ਅੰਦਰ ਹੋਏਗੀ। ਤੁਸੀਂ ਰੂਟੀਨ 'ਚ ਉਹਨੂੰ ਯੂਜ਼ ਹੀ ਨਹੀਂ ਕਰ ਰਹੇ ਹੈਗੇ, ਪਰ ਉਹ ਤੁਹਾਡੀ ਹਾਰਡ ਡਰਾਈਵ 'ਚ ਹੈਗੀ ਹੈ। ਤੁਸੀਂ ਜਦੋਂ ਐਕਸੈਸ ਕਰਦੇ ਹੋ, ਜਦੋਂ ਐਫਰਟ ਲਗਾਉਂਦੇ ਹੋ, ਤੁਹਾਨੂੰ ਯਾਦ ਆ ਜਾਂਦਾ ਹੈ ਕਿ ਉਹ ਚੀਜ਼ ਹੈਗੀ ਹੈ। ਪਰ ਜਦੋਂ ਅਸੀਂ ਸੌਂਦੇ ਹਾਂ, ਸਾਡੀ ਕੌਂਸ਼ੀਅਸ ਤੇ ਅਨਕੌਂਸ਼ੀਅਸ ਜਿਹੜੀ ਹੈ, ਉਹਦੇ ਦੁਆਰ ਖੁੱਲ ਜਾਂਦੇ ਨੇ। ਸੋ ਜੋ ਫੀਅਰਸ, ਜੋ ਤੁਹਾਡੀ ਇੱਛਾਵਾਂ ਨੇ, ਜੋ ਤੁਹਾਡੇ ਡਰ ਨੇ, ਜੋ ਤੁਹਾਡੀ ਕੋਈ ਵਿਸ਼ਫੁਲ ਥਿੰਕਿੰਗ ਹੈਗੀ ਆ, ਉਹ ਸਾਰੀ ਦੀ ਸਾਰੀ ਜਿਹੜੀ ਹੈਗੀ ਆ, ਉਹ ਡ੍ਰੀਮਸ 'ਚ ਆ ਜਾਂਦੀ।
ਪਰ ਡਾਕਟਰ ਸਾਹਿਬ, ਜ਼ਿਆਦਾਤਰ ਅਸੀਂ ਦੇਖਦੇ ਹਾਂ ਸਾਡੇ ਵੱਡੇ ਜਿਹੜੇ ਸੀ, ਸਾਡੇ ਮਾਤਾ ਜੀ ਦਾ ਪਿਤਾ ਜੀ, ਉਹ ਸੁਪਨੇ ਲੈਂਦੇ ਨੇ ਕਿ ਮੇਰਾ ਬੱਚਾ ਡਾਕਟਰ ਬਣ ਜਾਵੇ, ਮੇਰਾ ਬੱਚਾ ਹੀਰੋ ਬਣ ਜਾਵੇ। ਤਾਂ ਉਹਨਾਂ ਦੇ ਜ਼ਿਆਦਾਤਰ ਬਹੁਤਿਆਂ ਦੇ ਸੁਪਨੇ ਪੂਰੇ ਵੀ ਹੋ ਜਾਂਦੇ ਨੇ। ਜਿਵੇਂ ਤੁਹਾਡੇ ਪਿਤਾ ਜੀ ਨੇ ਸੁਪਨਾ ਲਿਆ ਹੋਇਆ ਡਾਕਟਰ ਬਣ ਜਾਏ ਹਰਜੋਤ ਜੀ, ਤਾਂ ਤੁਸੀਂ ਅੱਜ ਡਾਕਟਰ ਵੀ ਬਣੇ ਹੋ। ਤਾਂ ਮੇਰੇ ਪਿਤਾ ਜੀ ਜਾਂ ਮਾਤਾ ਜੀ ਨੇ ਕਈ ਸੁਪਨੇ ਲਏ ਹੋਣਗੇ, ਮੇਬੀ ਹੋਇਆ ਹੋਵੇ ਉਹਨਾਂ ਨੂੰ ਮੈਂ ਪੂਰਾ ਉਤਰਿਆ ਹੋਵਾਂ ਜਾਂ ਨਾ ਉਤਰਿਆ ਹੋਵਾਂ।
ਕਈ ਅਧੂਰੇ ਰਹਿ ਜਾਂਦੇ ਨੇ, ਬਹੁਤਿਆਂ ਦੇ ਪੂਰੇ ਵੀ ਹੋ ਜਾਂਦੇ ਨੇ। ਇਹ ਫਿਰ ਸੁਪਨੇ ਬਚਪਨ 'ਚ ਲਏ ਹੁੰਦੇ ਨੇ, ਉਹ ਕਿਵੇਂ ਜਵਾਨੀ 'ਚ ਪੂਰੇ ਹੋ ਜਾਂਦੇ ਨੇ?
ਸੋ ਅਗਰ ਅਸੀਂ ਕਿਸੇ ਵੀ ਚੀਜ਼ ਦੇ ਬਾਰੇ ਬੜੀ ਇੰਟੈਂਸਲੀ ਸੋਚਦੇ ਹਾਂ, ਜੇ ਅਸੀਂ ਕਿਸੇ ਚੀਜ਼ ਬਾਰੇ ਕੰਮ ਕਰਦੇ ਹਾਂ, ਜਿਵੇਂ ਤੁਸੀਂ ਅੱਜ ਇੰਟਰਵਿਊ ਕਰਨ ਦੀ ਗੱਲ ਕਰ ਲਓ, ਤੁਹਾਡਾ ਇੱਕ ਟਾਸਕ ਹੈਗਾ ਸੀ, ਤੁਸੀਂ ਰਾਤ ਸੋਚਿਆ, ਤੁਸੀਂ ਕੱਲ੍ਹ ਸੋਚਿਆ, ਤੁਸੀਂ ਮੈਨੂੰ ਕਾਲ ਕੀਤੀ, ਸੋ ਅਸੀਂ ਉਹਦੇ ਤੇ ਐਕਟ ਅਪਨ ਕਰਨਾ ਸ਼ੁਰੂ ਕੀਤਾ।
ਜੀ।
ਸੋ ਜਿਹੜਾ ਸੁਪਨਾ, ਮੰਨ ਲਓ ਮੇਰੇ ਪੇਰੈਂਟਸ ਹੈਗੇ ਆ, ਮੇਰੇ ਪੇਰੈਂਟਸ ਅਗਰ ਮੈਂ ਮੰਨ ਲਓ ਇੱਕ ਦਿਨ ਨਹੀਂ ਪੜ੍ਹ ਰਿਹਾ, ਨਹੀਂ ਪੜ੍ਹਾਈ ਕਰ ਰਿਹਾ, ਸੋ ਉਹ ਉਹਨਾਂ ਦੀ ਜਿਹੜੀ ਦਿਨਚਰਿਆ ਹੋਏਗੀ ਜਾਂ ਉਹਦੇ ਅੰਦਰ ਉਹ ਗੱਲਬਾਤ ਮੇਰੇ ਨਾਲ ਕਰਨਗੇ ਜਾਂ ਰੂਟੀਨ ਦੇ ਅੰਦਰ ਮੇਰੇ ਨਾਲ ਗੱਲਬਾਤ ਕਰਨਗੇ, ਉਹ ਗੱਲਬਾਤ ਐਸੇ ਤਰੀਕੇ ਹੀ ਕਰਨਗੇ, ਬੇਟਾ ਅਸੀਂ ਤੇ ਸੁਪਨੇ ਲਿੱਤੇ ਸੀ ਕਿ ਤੂੰ ਡਾਕਟਰ ਬਣ ਜਾਏ, ਪੜ੍ਹਾਈ ਕਰੇ।
ਜੀ।
ਸੋ ਉਹਨਾਂ ਦੀ ਜਿਹੜੀਆਂ ਇਮੋਸ਼ਨਸ ਦੀ ਪ੍ਰੋਜੈਕਸ਼ਨ ਹੈਗੀ ਆ ਮੇਰੇ ਉੱਤੇ, ਔਰ ਉਹਨਾਂ ਉਸੇ ਤਰੀਕੇ ਦੇ ਨਾਲ ਫਿਰ ਮੈਂ ਮਿਹਨਤ ਕਰੂੰਗਾ ਔਰ ਉਸੇ ਤਰੀਕੇ ਦੇ ਨਾਲ ਮੈਂ ਐਫਰਟ ਕਰੂੰਗਾ ਕਿ ਹਾਂ, ਮੈਂ ਜਿਹੜਾ ਹੈਗਾ ਮੇਰੇ ਪੇਰੈਂਟਸ ਦੇ ਸੁਪਨਿਆਂ ਤੇ ਉਤਰਾਂ। ਉਸੇ ਤਰੀਕੇ ਤੁਸੀਂ ਐਫਰਟ ਕਰੋਗੇ ਕਿ ਤੁਸੀਂ ਆਪਣੇ ਪੇਰੈਂਟਸ ਦੇ ਜਿਹੜੇ ਸੁਪਨੇ ਹੋਣਗੇ ਉਹਨਾਂ ਦੇ ਉੱਤੇ ਤੁਸੀਂ ਖਰੇ ਉਤਰੋ।
ਹੂੰ ਹੂੰ
ਸੋ ਇੱਕ ਡਿਜ਼ਾਇਰਸ ਔਰ ਉਹਦੇ ਤੇ ਐਕਸ਼ਨ ਪੈਦਾ ਹੋ ਜਾਂਦਾ ਹੈ। ਅਸੀਂ ਸਾਰੇ ਬਹੁਤ ਸਾਰੀਆਂ ਕੈਪੇਬਿਲਿਟੀਜ਼ ਨਾਲ ਪੈਦਾ ਹੋਏ ਹੁੰਦੇ ਹਾਂ। ਅਸੀਂ ਕਈ ਵਾਰੀ ਆਪਣੀਆਂ ਕੈਪੇਬਿਲਿਟੀਜ਼ ਇੱਧਰ ਉੱਧਰ ਖੁਰਦ-ਪੁਰਦ ਕਰ ਦਿੰਦੇ ਹਾਂ। ਅਸੀਂ ਆਪਣੀਆਂ ਸੋਚਦੇ ਹਾਂ ਕਿ ਹਾਂ ਬਈ ਅਸੀਂ ਮੇਰੇ ਦੋਸਤ ਖੇਲ ਰਹੇ ਨੇ, ਮੈਂ ਕਿਉਂ ਨਹੀਂ ਖੇਲ ਰਿਹਾ, ਤਾਂ ਮੈਂ ਵੀ ਜਾ ਕੇ ਖੇਲ ਲੈਂਦਾ।
ਹੂੰ
ਸੋ ਅਗਰ ਉਹ ਚੀਜ਼ਾਂ ਸਾਰੇ ਜਣੇ ਕਰਨ ਕਿ ਆਪਣੀ ਐਨਰਜੀਜ਼ ਇੱਧਰ ਉੱਧਰ ਵੇਸਟ ਕਰਨ ਜਾਂ ਚੈਨਲਾਈਜ਼ ਕਰ ਦੇਣ, ਚੈਨਲਾਈਜ਼ ਕਰਕੇ ਇੱਕ ਡਾਇਰੈਕਸ਼ਨ ਦੇ ਅੰਦਰ ਅਗਰ ਉਹ ਲਗਾਉਂਦੇ ਨੇ, ਔਰ ਦੇਖੋ ਪੇਰੈਂਟਸ ਨੇ ਸੁਪਨੇ ਲਿੱਤੇ ਹੁੰਦੇ ਆ, ਪਰ ਉਹ ਸੁਪਨੇ ਉਹ it is a matter of expression.
ਜੀ।
ਉਹ ਰੋਜ਼ ਨਹੀਂ ਸੋਚਦੇ ਵੀ ਉਹ ਡਾਕਟਰ ਬਣ ਗਿਆ, ਰੋਜ਼ ਨਹੀਂ ਉਹਨਾਂ ਨੂੰ ਸੁਪਨਾ ਆਉਂਦਾ, ਪਰ ਉਹਨਾਂ they have a thought process ਕਿ ਬਈ ਇਹ ਮੇਰਾ ਬੱਚਾ ਵੱਡਾ ਹੋ ਕੇ ਡਾਕਟਰ ਬਣੇਗਾ।
ਹੂੰ ਹੂੰ ਜੀ ਜੀ। ਹੂੰ
ਸੋ ਬੱਚੇ ਨੂੰ ਉਹ ਉਸੇ ਤਰੀਕੇ ਤਿਆਰ ਕਰਾਉਂਦੇ ਨੇ, ਉਹਨੂੰ ਤਿਆਰੀ ਕਰਾਉਂਦੇ ਨੇ ਉਸ ਤਰੀਕੇ ਦੀ, ਉਹਨੂੰ ਪੜ੍ਹਾਈ ਕਰਾਉਂਦੇ ਨੇ ਉਸ ਤਰੀਕੇ ਦੀ, ਫਿਰ ਉਹ ਕਾਫੀ ਸਾਲਾਂ ਦੀ ਮਿਹਨਤ ਤੋਂ ਬਾਅਦ ਉਹ ਬੱਚਾ ਡਾਕਟਰ ਬਣਦਾ।
ਹੂੰ
ਸੋ ਅਗਰ ਅਸੀਂ ਉਸ ਡਾਇਰੈਕਸ਼ਨ ਦੇ ਅੰਦਰ ਕੰਮ ਕਰੀਏ, ਅਸੀਂ ਇੱਕ ਟਾਰਗੇਟ ਓਰੀਐਂਟਡ ਚੱਲ ਕੇ ਚੱਲੀਏ, ਤਾਂ ਸੁਪਨੇ ਡੈਫੀਨਿਟਲੀ ਪੂਰੇ ਹੋ ਸਕਦੇ। ਬਹੁਤ ਸਾਇੰਟਿਸਟ ਦੇ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਹੋਏ ਨੇ, ਤੁਹਾਡੇ ਮਾਪਿਓ ਦੇ ਵੀ ਜ਼ਰੂਰ ਹੋਏ ਨੇ।
ਜੀ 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 ਜੀ।
ਸੋ ਤੁਸੀਂ ਵੀ ਬਹੁਤ ਅੱਛੇ ਪੱਤਰਕਾਰ ਹੋ, ਬੜਾ ਨਾਮ ਹੈ ਤੁਹਾਡਾ।
ਤੇ ਡਾਕਟਰ ਸਾਹਿਬ, ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਰਾਈਟਰ ਹੁੰਦੇ ਨੇ, ਉਹ ਕਹਿੰਦੇ ਕਿ ਮੇਰੇ ਰਾਤੀ ਸੁਪਨੇ ਦੇ ਵਿੱਚ ਆਹ ਥਾਟ ਆਇਆ ਸੀ, ਮੈਂ ਉਹਨੂੰ ਲਿਖਤਾ, ਉਹ ਹਿੱਟ ਵੀ ਹੋ ਗਿਆ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਐਂਟਰਟੇਨਮੈਂਟ ਨਾਲ ਜੁੜੇ ਵੀ ਜਿਹੜੇ ਬੰਦੇ ਨੇ, ਉਹ ਸੁਪਨਾ ਲੈਂਦੇ ਨੇ, ਗੀਤ ਲਿਖਦੇ ਨੇ, ਰਾਤੋਂ ਰਾਤ ਹਿੱਟ ਹੋ ਜਾਂਦੇ ਨੇ। ਜਾਂ ਜਿਸ ਤਰ੍ਹਾਂ ਵੀ ਜੋੜਿਆ ਜਾਵੇ ਇਸ ਚੀਜ਼ ਨੂੰ, ਉਹ ਮਤਲਬ ਥਾਟ ਆ ਜਾਂਦੇ ਨੇ ਰਾਤ ਨੂੰ, ਆਪਾਂ ਦੋ ਲਾਈਨਾਂ ਲਿਖ ਲਈਆਂ, ਉਹ ਹਿੱਟ ਹੋ ਜਾਂਦੀਆਂ ਸਾਡੀਆਂ। ਇਹ ਵੀ ਸੁਪਨਿਆਂ ਨਾਲ ਹੀ ਜੋੜਿਆ ਜਾਏਗਾ ਕਿ ਸੁਪਨੇ ਪੂਰੇ ਹੋ ਰਹੇ ਨੇ?
ਹਾਂ, ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹੀ ਹੈ ਕਿ ਜਿਹੜੀ ਅਨਕੌਂਸ਼ੀਅਸ ਆ ਉਹ ਬਹੁਤ ਵੱਡਾ ਸਾਗਰ ਹੈਗਾ। ਜੇ ਅਸੀਂ ਕਿਸੇ ਚੀਜ਼ ਬਾਰੇ ਸੋਚ ਰਹੇ ਹਾਂ, ਜੇ ਕਿਸੇ ਚੀਜ਼ ਬਾਰੇ ਬਹੁਤ ਇੰਟੈਂਸਲੀ ਜਾਂ ਇਮੋਸ਼ਨਫੁਲੀ ਸੋਚ ਰਹੇ ਹੈਗੇ ਹਾਂ, ਤੇ ਅਸੀਂ ਆਪਣੀ ਬਹੁਤ ਸਾਰੀ ਐਨਰਜੀ ਉਸ ਚੀਜ਼ ਦੇ ਵਿੱਚ ਲਗਾ।
ਜੀ।